ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੈਰਾਨ ਕਰਨ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਦਿਲ ਦਹਿਲਾ ਦੇਣ ਵਾਲੀ ਖਬਰ ਨੇ ਪੂਰੇ ਪੰਜਾਬ ਦਾ ਧਿਆਨ ਖਿੱਚਿਆ। ਇੱਕ ਕਲਯੁਗੀ ਭਰਾ ਨੇ ਜ਼ਮੀਨ ਦੇ ਲਾਲਚ ਵਿੱਚ, ਜਾਇਦਾਦ ਦੇ ਲਾਲਚ ਵਿੱਚ ਆਪਣੀ ਭੈਣ ਅਤੇ ਆਪਣੇ ਜੀਜੇ ਦਾ ਕਤਲ ਕਰ ਦਿੱਤਾ ਹੈ। ਉਹਨਾਂ ਸੁੱਤਿਆਂ ਪਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬੜੀ ਬੇਰਹਿਮੀ ਨਾਲ ਉਹਨਾਂ ਦਾ ਕਤਲ ਕੀਤਾ। ਦੱਸ ਦਈਏ, ਖਬਰ ਸੁਣਦਿਆਂ ਮਨ ਵਿੱਚ ਇਹੀ ਵਿਚਾਰ ਆਉਂਦੇ ਨੇ ਕਿ ਚਿੱਟਾ ਹੋ ਗਿਆ ਲਹੂ ਭਰਾਵੋ, ਚਿੱਟਾ ਹੋ ਗਿਆ ਲਹੂ। ਉਹ ਭੈਣ ਭਰਾ ਜਿਹੜੇ ਬਚਪਨ ਵਿੱਚ ਇਕੱਠੇ ਖੇਡੇ ਹੋਣਗੇ, ਭੈਣ ਨੇ ਭਰਾ ਦੀ ਗੁੱਟ ਤੇ ਰੱਖੜੀ ਬੰਨ੍ਹ ਕੇ ਰਕਸ਼ਾ ਦੀ ਗੱਲ ਕੀਤੀ ਹੋਣੀ ਹੈ ਜਾਂ ਪਿਆਰ ਦੀ ਆਪਸ 'ਚ ਭੈਣ ਭਰਾ ਦੀ ਗੱਲ ਹੋਈ ਹੋਣੀ। ਉਸੇ ਭਰਾ ਨੇ ਆਪਣੇ ਉਹਨਾਂ ਹੱਥਾਂ ਨਾਲ ਜਿਨ੍ਹਾਂ ਤੇ ਕਦੀ ਭੈਣ ਨੇ ਰੱਖੜੀ ਬੰਨੀ ਸੀ, ਉਹਨਾਂ ਹੱਥਾਂ ਨਾਲ ਹੀ ਉਸ ਨੂੰ ਬੜੀ ਹੀ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਇਹ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ, ਅੱਠ ਏਕੜ ਜ਼ਮੀਨ ਦਾ ਡਿਸਪਿਊਟ ਸੀ, ਕਿਉਂਕਿ ਜਿਹੜਾ ਭਰਾ ਹੈ, ਜਿਹੜਾ ਕਾਤਲ ਭਰਾ ਹੈ, ਉਸ ਦੇ ਮਨ ਦੇ ਵਿੱਚ ਸ਼ੰਕਾ ਸੀ ਕਿ ਉਸ ਦੀ ਭੈਣ, ਜਿਸ ਨੇ ਛੇ ਸਾਲ ਪਹਿਲਾਂ, ਕਰੀਬ ਛੇ ਸਾਲ ਪਹਿਲਾਂ ਇੱਕ ਲੜਕੇ ਨਾਲ ਲਵ ਮੈਰਿਜ ਕਰਾਈ ਸੀ, ਉਹ ਹੁਣ ਆਪਣੇ ਪਿਤਾ ਦੀ ਮਾੜੀ ਹਾਲਤ ਕਰਕੇ, ਸਰੀਰਕ ਮਾੜੀ ਹਾਲਤ ਕਰਕੇ, ਬਿਮਾਰੀ ਕਰਕੇ ਘਰ ਵਿੱਚ ਹੀ ਆ ਕੇ, ਆਪਣੇ ਪੇਕੇ ਘਰ ਵਿੱਚ ਹੀ ਆ ਕੇ ਆਪਣੇ ਪਿਤਾ ਦੀ ਦੇਖਭਾਲ ਕਰ ਰਹੀ ਸੀ, ਜਿਸ ਦੇ ਚੱਲਦਿਆਂ ਉਸਦੇ ਭਰਾ ਨੂੰ, ਅਕਿਊਜ਼ਡ ਹਰਸ਼ਪ੍ਰੀਤ ਨੂੰ ਇਹ ਸ਼ੱਕ ਹੁੰਦਾ ਹੈ ਕਿ ਕਿਤੇ ਪਿਤਾ ਭਾਵੁਕ ਹੋ ਕੇ ਸਾਰੀ ਪ੍ਰਾਪਰਟੀ ਭੈਣ ਦੇ ਨਾਮ ਨਾ ਕਰ ਦੇਵੇ, ਜਿਸ ਤੋਂ ਬਾਅਦ ਇੱਕ ਸ਼ਾਰਪ ਵੈਪਨ ਦੇ ਨਾਲ ਉਸਨੇ ਰਾਤ ਨੂੰ ਸੁੱਤਿਆਂ ਪਿਆਂ ਆਪਣੇ ਜੀਜੇ ਅਤੇ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਕਿ ਇੱਕ ਛੇ ਸਾਲ ਦਾ ਬੱਚਾ, ਮ੍ਰਿਤਕ ਜੋੜੇ ਦਾ ਇੱਕ ਛੇ ਸਾਲ ਦਾ ਬੱਚਾ ਹੈ, ਜਿਸ ਨੂੰ ਕਿ ਉਸਦੇ ਆਪਣੇ ਹੀ ਮਾਮੇ ਨੇ ਅਨਾਥ ਕਰ ਦਿੱਤਾ। ਉਸ ਮੂਰਖ ਨੇ ਇਹ ਵੀ ਨਹੀਂ ਸੋਚਿਆ ਕਿ ਜਿਸ ਪਿਤਾ ਨੇ ਉਸ ਨੂੰ ਜਨਮ ਦਿੱਤਾ, ਜੋ ਮੰਜੇ ਤੇ ਪਿਆ ਹੈ, ਜੇਕਰ ਉਸ ਦੀ ਸੇਵਾ ਕਰੇਗਾ ਤਾਂ ਸਭ ਤੋਂ ਵੱਡਾ ਪੁੰਨ ਇਹ ਹੈ, ਤੇ ਹੋ ਸਕਦਾ ਕਿਤੇ ਭੈਣ ਹੀ ਕਹਿ ਦਿੰਦੀ ਕਿ ਸਭ ਕੁਝ ਮੇਰੇ ਵੀਰ ਨੂੰ ਦੇ ਦਿਓ, ਪਰ ਵੀਰ ਨੇ ਤਾਂ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਦਿਖਾਣੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਹੋਇਆ, ਕੀ ਮਾਮਲਾ ਸਰ?
ਸਾਡੇ ਇੱਕ ਸਾਦਿਕ ਥਾਣੇ ਵਿੱਚ ਪਿੰਡ ਅ, ਕਾਨੇ ਵਾਲੀ ਖੁਰਦ ਅ, ਸਵੇਰੇ ਸਾਡੇ ਇੰਸਪੈਕਟਰ ਨਦੀਪ ਭੱਟੀ ਜੀ ਨੂੰ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਇੱਕ ਡਬਲ ਮਰਡਰ ਹੋ ਗਿਆ। ਜਦੋਂ ਮੌਕੇ ਤੇ ਪਹੁੰਚੇ ਤੇ ਅਸੀਂ ਪਹੁੰਚੇ ਹਾਂ ਉੱਥੇ, ਅ, ਹ- ਰੇਸ਼ਮ ਸਿੰਘ ਤੇ ਹਰਪ੍ਰੀਤ ਕੌਰ, ਇਹ ਦੋਨੋਂ ਮੀਆਂ ਬੀਬੀ ਸੀ ਤੇ ਇਹ- ਇਹਨਾਂ ਨੂੰ ਜਿਹੜਾ ਮਾਰਨ ਵਾਲਾ ਸੀ ਅਰਸ਼ਪ੍ਰੀਤ ਸਿੰਘ ਸੀ। ਅਰਸ਼ਪ੍ਰੀਤ ਸਿੰਘ ਦੇ ਇਹ ਅ, ਜੀਜਾ ਸਾਲੀ ਸੀ, ਸਿਸਟਰ ਸੀ, ਸਿਸਟਰ ਤੇ ਇਹਦਾ, ਅ, ਜੀਜਾ ਸੀ, ਕਿਉਂਕਿ ਇਹ ਅ, ਜਿਹੜਾ ਅ, ਇਹਨਾਂ ਦਾ ਬਜ਼ੁਰਗ ਸੀਗਾ ਗਮਦੂਰ ਸਿੰਘ, ਉਹ ਕਾਫੀ ਟਾਈਮ ਤੋਂ ਔਨ ਬੈੱਡ ਸੀਗਾ, ਬਿਮਾਰ ਸੀਗਾ। ਇਹ ਉਹਦੀ ਜਿਹੜੀ ਸਿਸਟਰ ਸੀ ਇੱਥੇ ਰਹਿ ਰਹੀ ਸੀ ਤੇ ਜਿਹੜਾ ਅਰਸ਼ਪ੍ਰੀਤ ਸੀ ਜਿਹਨੇ ਇਹ ਮਰਡਰ ਕੀਤਾ ਹੈ, ਉਹਨੂੰ ਇਹ ਸੀ ਵੀ ਅ, ਜਿਹੜਾ ਗਮਦੂਰ ਸਿੰਘ ਇਹ, ਇਹ ਹੋ ਸਕਦਾ ਵੀ ਮੇਰੀ ਜਿਹੜੀ ਪ੍ਰਾਪਰਟੀ ਹੈ ਉਹ ਅ, ਜਿਹੜੀ ਆਦੇ ਮੇਰੀ ਸਿਸਟਰ ਦੇ ਨਾਂ ਨਾ ਲਾ ਦੇ। ਉਹ ਇਹ ਇੱਥੋਂ ਹੀ ਸਾਹਮਣੇ ਨਿਕਲ ਗਿਆ ਵੀ ਇਹ ਪ੍ਰਾਪਰਟੀ ਦਾ ਡਿਸਪਿਊਟ ਸੀ, ਇਹਨੂੰ ਅ, ਲੈ ਕੇ ਇਹਨੇ ਅ, ਜਿਹੜਾ ਅਰਸ਼ਪ੍ਰੀਤ ਨੇ ਇਹ ਅ, ਦੋਨਾਂ ਜਣਿਆਂ ਨੂੰ, ਆਦੀ ਭੈਣ ਅਤੇ ਆਦੇ ਜੀਜੇ ਨੂੰ ਮੌਤ ਦੇ ਘਾਟ ਉਤਾਰਤਾ।
ਸਰ, ਕੀ ਲੱਗਦਾ ਵੀ ਇਹ ਅਹ, ਆਨਰ ਕਿਲਿੰਗ ਦਾ ਮਾਮਲਾ ਜਾਂ ਕੋਈ ਹੋਰ ਵੀ ਹੋ ਸਕਦਾ?
ਨਹੀਂ, ਇਹ ਪ੍ਰਾਪਰਟੀ ਡਿਸਪਿਊਟ ਦਾ ਹੀ ਹੈ
ਇਕੱਲੇ ਪ੍ਰਾਪਰਟੀ ਦਾ ਹੀ ਹੈ?
ਸਰ, ਪਤਾ ਲੱਗਾ ਵੀ ਇਹਨਾਂ ਦੀ ਲਵ ਮੈਰਿਜ ਵੀ ਹੋਈ ਸੀ?
ਵੀ। ਹਾਂ, ਇਹ- ਇਹਨਾਂ ਨੇ ਅਹ, ਜਿਹੜੀ ਇਹਨਾਂ ਦੋਨਾਂ ਦੀ ਲਵ ਮੈਰਿਜ ਸੀਗੀ।
ਤੇ ਮੁੰਡੇ ਦੀ ਉਮਰ ਜ਼ਿਆਦਾ ਸੀ?
ਹਾਂ, ਲੜਕੇ ਦੀ ਉਮਰ ਜ਼ਿਆਦਾ ਸੀਗੀ ਤੇ ਜਿਹੜੀ ਲੜਕੀ ਸੀ ਉਹ ਕੋਈ ਅਹ, ਚਾਲੀ ਕੁ ਸਾਲ ਦੀ, ਉਹ ਲੜਕਾ ਪੰਜਾਹ ਸਾਲ ਦਾ। ਤੇ
ਕਿੰਨਾ ਕੁ ਚਿਰ ਹੋ ਗਿਆ ਸਰ ਮੈਰਿਜ ਹੋਏ ਨੂੰ?
ਇਹ ਇਹਨਾਂ ਦਾ ਇੱਕ ਬੱਚਾ ਹੈ ਕੋਈ ਛੇ ਕੁ ਸਾਲ ਦਾ। ਅਹ, ਤੇ ਮੇਨ ਇਹਦੇ ਡਿਸਪਿਊਟ ਸੀ ਪ੍ਰਾਪਰਟੀ ਦਾ ਸੀ ਵੀ ਇਹਨੂੰ ਇਹ ਸੀ ਜਿਹੜਾ ਅਹ, ਅਹ, ਦੋਸ਼ੀ ਹੈ ਅ- ਅਰਸ਼ਪ੍ਰੀਤ, ਵੀ ਜਿਹੜੀ ਮੇਰੀ ਪ੍ਰੋ- ਮੇਰੀ ਪ੍ਰਾਪਰਟੀ ਕੋਈ ਮੇਰੀ ਸਿਸਟਰ ਨਾਲ ਲੈ ਜੇ, ਤੇ ਉਹਨੂੰ ਵੇਖ ਕੇ ਹੀ ਇਹ
ਤੇ ਹੁਣ ਜਿਹਨੇ ਮਰਡਰ ਕੀਤਾ, ਉਹ ਗ੍ਰਿਫਤਾਰ ਹੈ ਜਾਂ?
ਅ- ਅਰਸ਼ਪ੍ਰੀਤ ਨੂੰ ਬਹੁਤ ਜਲਦੀ ਇਹ ਗ੍ਰਿਫਤਾਰ ਕਰ ਲਿਆ ਕੋਈ ਟਾਈਮ ਦੇ ਵਿੱਚ ਇਹਨੂੰ ਜਲਦੀ ਮੌਕੇ ਤੇ ਇੱਕ ਵਾਰੀ ਮਰਡਰ ਕਰਨ ਤੋਂ ਬਾਅਦ ਫਰਾਰ।